ਬਾਈ, ਜਿਹੜੀ ਆਫਰ ਲਗਾਈ ਹੋਈ ਹੈ, Washing Machine ਦੇ ਰਹੇ ਹੋ, ਪਹਿਲਾ ਇਨਾਮ, ਦੂਜਾ ਇਨਾਮ LED ਦੇ ਰਹੇ ਹੋ, ਇਹ ਕਦੋਂ ਤੱਕ ਲਾਗੂ ਆਪਣੀ?
ਇਹ ਠੀਕ ਹੈ ਜੀ, ਤੇ ਜਿਹੜਾ ਆਪਣੇ ਕੋਲ 2000 ਦੀ ਵੱਧ ਤੋਂ ਵੱਧ ਦੀ ਸ਼ਾਪਿੰਗ ਕਰਦਾ ਹੈ, ਉਹਨੂੰ ਆਪਾਂ ਇੱਕ ਲੱਕੀ ਡਰਾ ਕੂਪਨ ਦਿੰਨੇ ਆ ਜੀ।
ਜੀ।
ਠੀਕ ਹੈ ਜੀ, ਜਿਹੜਾ ਆਪਾਂ ਦੀਵਾਲੀ ਤੋਂ ਦੂਏ ਦਿਨ ਸਵੇਰੇ 11 ਵਜੇ ਸਾਰਿਆਂ ਦੇ ਸਾਹਮਣੇ ਕੱਢਿਆ ਜਾਊਗਾ ਜੀ।
ਤੇ ਬਾਈ, ਜੇ ਗੱਲ ਕਰੀਏ ਕਰਿਆਨੇ ਦਾ ਸਮਾਨ ਖਰੀਦਣਾ ਪਊਗਾ 2000 ਤੋਂ ਉੱਪਰ ਤੱਕ ਦਾ।
2000 ਤੋਂ ਵੱਧ ਤੱਕ ਕੋਈ ਵੀ ਸਮਾਨ ਲੈ ਲਓ ਜੀ ਕਰਿਆਨੇ ਦਾ।
ਜੀ।
ਜਿਹਦੇ ਵਿੱਚ ਜੀ ਆਪਾਂ ਪਹਿਲਾ ਇਨਾਮ LG ਦੀ Washing Machine ਆ ਜੀ 8 ਕਿਲੋ ਦੀ, ਸਮਾਰਟ LED ਆ ਜੀ, ਮਿਕਸਰ ਜੂਸਰ ਗ੍ਰਾਈਂਡਰ ਆ ਜੀ, ਤੇ ਸਟੀਲ ਦੇ ਭਾਂਡੇ ਆ ਜੀ, ਕੈਟਲ ਸੈੱਟ ਆ, ਓਰੀਐਂਟ ਦਾ ਪੱਖਾ, ਓਰੀਐਂਟ ਦੀ ਪ੍ਰੈਸ ਆ, ਸਾਰਾ ਕੁਝ ਬ੍ਰਾਂਡ ਦਾ ਸਮਾਨ ਆ ਜੀ ਆਪਣੇ। ਵੀਰ ਜੀ, ਆਪਣਾ ਦੀਵਾਲੀ ਤੱਕ ਲਾਗੂ ਰਹੇਗਾ ਜੀ। ਦੀਵਾਲੀ ਤੋਂ ਦੂਜੇ ਦਿਨ ਆਪਾਂ ਇਨਾਮ ਕੱਢਾਂਗੇ ਸਵੇਰੇ 11 ਵਜੇ ਸਭ ਦੇ ਸਾਹਮਣੇ।
ਜੀ। ਕਰੀਏ ਡੈਕੋਰੇਸ਼ਨ ਦਾ ਸਮਾਨ ਤੁਸੀਂ ਰੱਖਿਆ, LED lights ਵੀ ਰੱਖੀ ਹੋਈਆਂ, ਲੜੀਆਂ ਵਗੈਰਾ?
ਹਾਂਜੀ ਵੀਰ ਜੀ, LED lights ਵੀ ਆਪਣੇ ਕੋਲ ਸਾਰੀ ਹੁੰਦੀ ਹੈ, ਛੋਟੇ ਸਾਈਜ਼ ਤੋਂ ਲੈ ਕੇ 200 250 ਫੁੱਟ ਤੱਕ ਆਪਣੇ ਕੋਲ LED light ਮਿਲ ਜੂਗੀ ਜੀ।
ਮਤਲਬ ਕਿ ਪੂਰੀ ਲੈਂਥ ਦੀ ਮਿਲੂਗੀ?
ਪੂਰੀ ਲੈਂਥ ਮਿਲ ਜੂਗੀ ਜੀ। ਜਾਲ ਹੁੰਦੇ ਆ, ਜਾਲ ਵੀ ਆਪਣੇ ਕੋਲ ਮਿਲ ਜਾਣਗੇ ਜੀ, ਜਿਹੜੇ ਸਪੈਸ਼ਲ ਜਾਲ ਆਉਂਦੇ ਆ ਲਗਾਉਣ।
ਜੀ। ਸਰਫ ਨਾਲ ਵੀ ਆਫਰ ਚੱਲ ਰਹੀ ਹੈ?
ਹਾਂਜੀ, ਆ ਸਰਫ ਨਾਲ ਕੰਪਨੀ ਵੱਲੋਂ ਜੀ ਆਫਰ ਆ ਜੀ।
ਜੀ।
ਜਿੱਦਾਂ ਕਿ ਸਹੇਲੀ ਸਰਫ ਆ, ਇਹਦੇ ਨਾਲ ਤੁਹਾਨੂੰ ਇੱਕ ਬਾਕਸ ਫ੍ਰੀ ਮਿਲੂਗਾ ਜੀ।
ਹਾਂਜੀ।
ਟਾਈਡ ਸਰਫ ਆ ਜੀ, ਇਹਦੇ ਨਾਲ ਬਾਲਟੀ ਫ੍ਰੀ ਆ ਜੀ। ਮਿਸਟਰ ਵਾਈਟ ਆ ਜੀ, ਇਹਦੇ ਨਾਲ ਬਾਕਸ ਫ੍ਰੀ ਆ ਜੀ।
ਜੀ।
ਤੇ ਇੱਕ ਸਹੇਲੀ ਸਰਫ ਦੀ ਹੋਰ ਆਫਰ ਆ ਜੀ, ਉਹ 4 ਕਿਲੋ ਨਾਲ ਜੇ ਤੁਸੀਂ ਸਟੂਲ ਲੈਣਾ ਚਾਹੁੰਦੇ ਹੋ ਸਟੂਲ ਵੀ ਮਿਲ ਜੂਗਾ, ਬਾਕਸ ਲੈਣਾ ਚਾਹੁੰਦੇ ਹੋ ਬਾਕਸ ਮਿਲ ਜੂਗਾ। ਜਿਹੜੀ ਵੀ ਡੈਕੋਰੇਸ਼ਨ ਆ, ਦੇਖੋ ਕਿੰਨੀ ਸੋਹਣੀ ਸੋਹਣੀ ਡੈਕੋਰੇਸ਼ਨ ਆ ਰੱਖੀ ਹੈ ਜੀ।
ਹਾਂਜੀ।
ਠੀਕ ਹੈ ਜੀ, ਇਹ ਤੁਹਾਨੂੰ 5 ਰੁਪਏ ਤੋਂ ਲੈ ਕੇ ਉੱਪਰ ਨੂੰ ਤੁਸੀਂ ਜਿੰਨੀ ਕਹੋਗੇ ਜੀ ਉਨੇ ਦੀ ਤੁਹਾਨੂੰ ਆ ਸਾਡੇ ਕੋਲ ਮਿਲ ਜੂਗੀ।
ਜਦੋਂ ਬਈ
5 ਰੁਪਏ, 10 ਰੁਪਏ। ਇਹ ਦੇਖੋ, ਇਹ ਲਟਕਣ ਜਿਹੜੇ ਤੁਹਾਡੇ ਦਰਵਾਜ਼ਿਆਂ ਦੇ ਮੂਹਰੇ ਲਟਕਾਉਣ ਵਾਲੇ ਹੁੰਦੇ ਆ ਜੀ। ਠੀਕ ਹੈ ਜੀ, ਇਹ ਸਿਰਫ 60 ਰੁਪਏ ਦਾ ਪੀਸ ਹੈ ਜੀ ਆਪਣੇ ਕੋਲ।
60 ਰੁਪਏ ਦਾ।
60 ਰੁਪਏ ਦੇ ਵਿੱਚ ਤੁਹਾਨੂੰ ਮਿਲ ਜੂਗਾ। ਮਾਰਕੀਟ ਦੇ ਵਿੱਚ ਤੁਹਾਨੂੰ ਇਹੀ ਪੀਸ 150 200 ਰੁਪਏ ਦਾ ਮਿਲੂਗਾ ਜੀ। ਹਾਂ, ਇਸ ਟਾਈਮ ਦੀਵਾਲੀ ਦਾ ਸੀਜ਼ਨ ਆ ਜੀ।
ਵਾਲੇ।
ਦੀਵਾਲੀ ਦੇ ਲਈ ਆਪਣੇ ਕੋਲ special dry fruit premium packing ਚੱਲ ਹੈਗਾ ਜੀ।
ਜੀ।
ਜਿਹੜੀ ਡਰਾਈ ਫਰੂਟ ਦੀ ਪੈਕਿੰਗ ਆ ਪ੍ਰੀਮੀਅਮ ਦੇ ਵਿੱਚ ਆਈ ਹੋਈ ਹੈ ਜੀ। ਸਸਤੀ ਵੀ ਆਪਣੇ ਕੋਲ ਹੈਗੀ ਆ ਤੇ ਪ੍ਰੀਮੀਅਮ ਪੈਕਿੰਗ ਦੇ ਵਿੱਚ ਵੀ ਹੈਗੀ ਹੈ।
ਕਿੰਨੀ ਰੇਂਜ ਤੋਂ ਸਟਾਰਟ ਹੋ ਜਾਂਦੀ ਹੈ ਆਪਣੇ ਕੋਲ ਡਰਾਈ ਫਰੂਟ ਦੀ?
ਇਹ ਵੀਰ ਜੀ ਤੁਸੀਂ ਨਾਰਮਲ ਹੋਰ ਦੁਕਾਨ ਤੇ ਲਓਗੇ ਤੁਹਾਨੂੰ 2000 1500 ਰੁਪਏ ਦਾ ਮਿਲੂਗਾ, ਲੇਕਿਨ ਆਪਣੇ ਕੋਲ ਸਿਰਫ ਇਹ ਤੁਹਾਨੂੰ 1000 ਰੁਪਏ ਤੋਂ ਥੱਲੇ ਬਾਕਸ ਮਿਲੂਗਾ ਜੀ।
1000 ਰੁਪਏ। ਖਰੀਦਦਾਰੀ ਕਰਨੀ ਹੈ, ਕਰਿਆਨੇ ਦੇ ਸ਼ਾਪ ਦੇ ਵਿੱਚ ਆਣ ਕੇ ਤੇ ਇਨਾਮ ਜਿੱਤ ਸਕਦੇ ਹੋ ਤੁਸੀਂ, ਵਿਨਰ ਬਣ ਸਕਦੇ ਹੋ। LG ਦੀ ਮਸ਼ੀਨ ਹੋਵੇ ਤੇ ਵੱਧ ਤੋਂ ਵੱਧ ਸਮਾਨ ਖਰੀਦਣਾ ਤੇ ਇੱਥੇ ਪਹੁੰਚੋ ਬਾਈ ਹੁਣਾਂ ਕੋਲ, ਸਿਮਰਤ ਮਾਰਟ ਖੰਟ। ਕਹਿੰਦੇ ਜੀ ਲੁਧਿਆਣਾ ਚੰਡੀਗੜ੍ਹ ਹਾਈਵੇ ਹੈ।
ਲੁਧਿਆਣਾ ਚੰਡੀਗੜ੍ਹ ਹਾਈਵੇ ਸਾਹਮਣੇ ਕੋਆਪਰੇਟਿਵ ਬੈਂਕ ਆ ਜੀ। ਜਿੱਦਾਂ ਵੀ ਤੁਸੀਂ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੋਵੇ, ਪਾਣੀ ਕੋਲਡ ਡਰਿੰਕ ਵਗੈਰਾ ਤੋਂ ਲੈ ਕੇ ਸਾਰਾ ਦਾਲਾਂ ਮਸਾਲੇ ਚੀਨੀ ਵਗੈਰਾ ਜੋ ਵੀ ਤੁਸੀਂ ਬਿਸਕੁਟ ਨਮਕੀਨ ਸਾਰਾ ਕੁਝ A to Z ਆਪਣੇ ਕੋਲ ਸਮਾਨ ਹੁੰਦਾ ਜੀ।
ਜੀ ਜੀ। ਇੱਕ ਵਾਰ ਐਡਰੈਸ ਸਮਝਾ ਦੇਵਾਂ। ਇਹ ਰੋਡ ਸਾਹਮਣੇ ਚੰਡੀਗੜ੍ਹ ਨੂੰ ਜਾ ਰਿਹਾ, ਜਿੱਧਰ ਨੂੰ ਕੈਮਰਾ ਵੱਜ ਰਿਹਾ, ਤੇ ਆਪੋਜ਼ਿਟ ਸਾਈਡ ਜੇ ਗੱਲ ਕਰੀਏ ਇਹ ਲੁਧਿਆਣਾ ਵਾਲੀ ਸਾਈਡ ਹੈ ਤੇ ਪਿੰਡ ਖੰਟ ਦੇ ਬਿਲਕੁਲ ਸਾਹਮਣੇ ਕੋਆਪਰੇਟਿਵ ਬੈਂਕ ਹੈ। ਇਸ ਦੇਖ ਸਕਦੇ ਹੋ ਤਸਵੀਰਾਂ, ਸਿਮਰਤ ਮਾਰਟ ਮਾਰਕੀਟ ਖੰਟ ਦੇ ਵਿੱਚ ਤਸਵੀਰਾਂ ਨੇ, ਸਾਹਮਣੇ ਤਸਵੀਰਾਂ ਦੇਖ ਸਕਦੇ ਹੋ। ਜਗਰਾ ਬੱਬੂ ਮਾਨ ਦੇ ਪਿੰਡ ਖੰਟ ਦੇ ਵਿੱਚ ਪਹੁੰਚੇ ਹਾਂ ਜੀ, ਜਿੱਥੇ ਕਿ ਸਿਮਰਤ ਮਾਰਟ ਖੰਟ ਦੇ ਵਿੱਚ ਬਹੁਤ ਵੱਡਾ ਸ਼ੋਰੂਮ ਹੈ ਕਰਿਆਨੇ ਦਾ। ਤੇ ਬਾਈ ਹੁਣਾਂ ਨੇ ਦੀਵਾਲੀ ਨੂੰ ਲੈ ਕੇ ਬਹੁਤ ਵੱਡੀ ਆਫਰ ਲਗਾਈ ਹੋਈ। ਤੇ ਦੱਸਣਾ ਚਾਹੂੰਗਾ, ਜਿੱਥੇ Washing Machine ਦਿੱਤੀ ਜਾ ਰਹੀ ਹੈ, LED ਦਿੱਤੀ ਜਾ ਰਹੀ ਹੈ, ਮਤਲਬ ਕਿ ਹੋਰ ਵੀ ਕਈ ਸਮਾਨ ਨੇ ਜਿਹੜੇ ਦਿੱਤੇ ਜਾ ਰਹੇ ਨੇ। ਬਹੁਤ ਵੱਡਾ ਮਾਰਟ ਹੈ। ਬਾਈ ਹੁਣਾਂ ਨਾਲ ਗੱਲਬਾਤ ਕਰਦੇ, ਵੀਰ ਹੁਣ ਸਾਡੇ ਨਾਲ ਮੌਜੂਦ ਨੇ। ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਐਨ ਵਧੀਆ।
ਬਾਈ, ਜਿਹੜੀ ਆਫਰ ਲਗਾਈ ਹੋਈ ਹੈ, Washing Machine ਦੇ ਰਹੇ ਹੋ, ਪਹਿਲਾ ਇਨਾਮ, ਦੂਜਾ ਇਨਾਮ LED ਦੇ ਰਹੇ ਹੋ, ਇਹ ਕਦੋਂ ਤੱਕ ਲਾਗੂ ਆਪਣੀ?
ਇਹ ਵੀਰ ਜੀ ਆਪਣਾ ਦੀਵਾਲੀ ਤੱਕ ਲਾਗੂ ਰਹੇਗਾ ਜੀ। ਦੀਵਾਲੀ ਤੋਂ ਦੂਜੇ ਦਿਨ ਆਪਾਂ ਇਨਾਮ ਕੱਢਾਂਗੇ ਸਵੇਰੇ 11 ਵਜੇ ਸਭ ਦੇ ਸਾਹਮਣੇ। ਜੀ। ਠੀਕ ਹੈ ਜੀ। ਤੇ ਜਿਹੜਾ ਆਪਣੇ ਕੋਲ 2000 ਦੀ ਵੱਧ ਤੋਂ ਵੱਧ ਦੀ ਸ਼ਾਪਿੰਗ ਕਰਦਾ ਹੈ, ਉਹਨੂੰ ਆਪਾਂ ਇੱਕ ਲੱਕੀ ਡਰਾ ਕੂਪਨ ਦਿੰਨੇ ਆ ਜੀ।
ਜੀ।
ਠੀਕ ਹੈ ਜੀ। ਜਿਹੜਾ ਆਪਾਂ ਦੀਵਾਲੀ ਤੋਂ ਦੂਏ ਦਿਨ ਸਵੇਰੇ 11 ਵਜੇ ਸਾਰਿਆਂ ਦੇ ਸਾਹਮਣੇ ਕੱਢਿਆ ਜਾਊਗਾ ਜੀ।
ਤੇ ਕਿਹੜਾ ਕਿਹੜਾ ਸਮਾਨ ਦਿੱਤਾ ਜਾ ਰਿਹਾ, ਦੱਸਣਾ ਚਾਹੋਗੇ?
ਜਿਹਦੇ ਵਿੱਚ ਜਿਹਦੇ ਵਿੱਚ ਜੀ ਆਪਾਂ ਪਹਿਲਾ ਇਨਾਮ LG ਦੀ Washing Machine ਆ ਜੀ 8 ਕਿਲੋ ਦੀ, ਸਮਾਰਟ LED ਆ ਜੀ, ਮਿਕਸਰ ਜੂਸਰ ਗ੍ਰਾਈਂਡਰ ਆ ਜੀ, ਤੇ ਸਟੀਲ ਦੇ ਭਾਂਡੇ ਆ ਜੀ, ਕੈਟਲ ਸੈੱਟ ਆ, ਓਰੀਐਂਟ ਦਾ ਪੱਖਾ, ਓਰੀਐਂਟ ਦੀ ਪ੍ਰੈਸ ਆ, ਸਾਰਾ ਕੁਝ ਬ੍ਰਾਂਡ ਦਾ ਸਮਾਨ ਆ ਜੀ ਆਪਣੇ ਕੋਲ। ਕੋਈ ਵੀ ਲੋਕਲ ਸਮਾਨ ਨਹੀਂ ਹੈਗਾ, ਸਾਰਾ ਕੁਝ ਜਿਹੜਾ ਵੀ ਦਊਂਗੇ ਆਪਾਂ ਗਾਰੰਟੀ ਵਾਲਾ ਸਮਾਨ ਦਊਂਗੇ।
ਪੂਰਾ ਬ੍ਰਾਂਡ ਦਾ ਸਮਾਨ ਮਤਲਬ LG ਦੀ ਮਸ਼ੀਨ ਪੂਰੀ ਬ੍ਰਾਂਡ ਵਾਲੀ ਦਊਂਗੇ?
ਪੂਰਾ ਬ੍ਰਾਂਡ ਦਾ ਸਮਾਨ। ਪੂਰੇ ਬ੍ਰਾਂਡ ਦੀ ਆ, ਵਿਦ 1 ਸਾਲ ਦੀ ਗਾਰੰਟੀ ਦੇ ਨਾਲ ਵਿਦ ਬਿੱਲ ਦਊਂਗੇ ਜੀ।
ਵਿਦ ਬਿੱਲ ਦਊਂਗੇ।
ਬਿੱਲ ਦਊਂਗੇ।
ਤੇ ਬਾਈ, ਜੇ ਗੱਲ ਕਰੀਏ ਕਰਿਆਨੇ ਦਾ ਸਮਾਨ ਖਰੀਦਣਾ ਪਊਗਾ 2000 ਤੋਂ ਉੱਪਰ ਤੱਕ?
2000 ਤੋਂ ਵੱਧ ਤੱਕ ਕੋਈ ਵੀ ਸਮਾਨ ਲੈ ਲਓ ਜੀ ਕਰਿਆਨੇ ਦਾ।
ਜੀ।
ਤਾਂ ਉਹਦੇ ਸਮਾਨ ਆਪਣੇ ਕੋਲ A to Z ਸਾਰਾ ਸਮਾਨ ਹੁੰਦਾ ਵੀਰ ਜੀ।
ਕਿਹੜਾ ਕਿਹੜਾ ਸਮਾਨ ਆਪਣੇ ਕੋਲ ਮਿਲਦਾ? ਜੀ।
ਜਿੱਦਾਂ ਵੀ ਤੁਸੀਂ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੋਵੇ, ਪਾਣੀ, ਕੋਲਡ ਡਰਿੰਕ ਵਗੈਰਾ ਤੋਂ ਲੈ ਕੇ ਸਾਰਾ ਦਾਲਾਂ, ਮਸਾਲੇ, ਚੀਨੀ ਵਗੈਰਾ, ਜੋ ਵੀ ਤੁਸੀਂ ਬਿਸਕੁਟ, ਨਮਕੀਨ, ਸਾਰਾ ਕੁਝ A to Z ਆਪਣੇ ਕੋਲ ਸਮਾਨ ਹੁੰਦਾ ਜੀ।
ਜੀ। ਇਸ ਟਾਈਮ ਰੱਖੇ ਹੋਏ ਨੇ ਆਪਣੇ ਕੋਲ ਸਜਾਵਟ ਵਾਲੇ।
ਹਾਂ, ਇਸ ਟਾਈਮ ਦੀਵਾਲੀ ਦਾ ਸੀਜ਼ਨ ਆ ਜੀ। ਦੀਵਾਲੀ ਦੇ ਲਈ ਆਪਣੇ ਕੋਲ special dry fruit premium packing ਚ ਹੈਗਾ ਜੀ।
ਜੀ।
ਜਿਹੜੀ ਡਰਾਈ ਫਰੂਟ ਦੀ ਪੈਕਿੰਗ ਆ, ਪ੍ਰੀਮੀਅਮ ਦੇ ਵਿੱਚ ਆਈ ਗਈ ਹੋਈ ਹੈ ਜੀ। ਸਸਤੀ ਵੀ ਆਪਣੇ ਕੋਲ ਹੈਗੀ ਆ ਤੇ ਪ੍ਰੀਮੀਅਮ ਪੈਕਿੰਗ ਦੇ ਵਿੱਚ ਵੀ ਹੈਗੀ।
ਕਿੰਨੀ ਰੇਂਜ ਤੋਂ ਸਟਾਰਟ ਹੋ ਜਾਂਦੀ ਹੈ ਆਪਣੇ
ਇਹ ਵੀਰ ਜੀ, ਤੁਸੀਂ ਨਾਰਮਲ ਹੋਰ ਦੁਕਾਨ ਤੇ ਲਓਗੇ, ਤੁਹਾਨੂੰ 2000 1500 ਰੁਪਏ ਦਾ ਮਿਲੂਗਾ, ਲੇਕਿਨ ਆਪਣੇ ਕੋਲ ਸਿਰਫ ਇਹ ਤੁਹਾਨੂੰ 1000 ਰੁਪਏ ਤੋਂ ਥੱਲੇ ਬਾਕਸ ਮਿਲੂਗਾ ਜੀ।
1000 ਰੁਪਏ ਤੋਂ ਥੱਲੇ?
1000 ਰੁਪਏ ਤੋਂ ਨੀਚੇ ਮਿਲੂਗਾ ਜੀ।
ਜੀ।
ਠੀਕ ਹੈ ਜੀ। ਬਾਕੀ ਸਾਰੀ ਡੈਕੋਰੇਸ਼ਨ ਆਪਣੇ ਕੋਲ 5 ਰੁਪਏ ਤੋਂ ਡੈਕੋਰੇਸ਼ਨ ਸਟਾਰਟ ਆ ਜੀ। 5 ਰੁਪਏ, 10 ਰੁਪਏ, 20 ਰੁਪਏ, ਉੱਪਰ ਨੂੰ ਜਿੰਨੀ ਮਰਜ਼ੀ ਲੈ ਲਓ ਜੀ। ਮਾਰਕੀਟ ਨਾਲੋਂ 50 ਤੋਂ 40% ਦੇ ਲੈਸ ਰੇਟ ਤੇ ਦਊਂਗੇ ਜੀ।
ਤੇ ਕਹਿਣ ਦਾ ਮਤਲਬ ਇਹੀ ਹੈ ਵੀ ਖਰੀਦਦਾਰੀ ਕਰਨੀ ਹੈ, ਕਰਿਆਨੇ ਦੇ ਸ਼ਾਪ ਦੇ ਵਿੱਚ ਆਣ ਕੇ ਤੇ ਇਨਾਮ ਜਿੱਤ ਸਕਦੇ ਹੋ ਤੁਸੀਂ, ਵਿਨਰ ਬਣ ਸਕਦੇ ਹੋ। LG ਦੀ ਮਸ਼ੀਨ ਹੋਵੇ ਤੇ ਵੱਧ ਤੋਂ ਵੱਧ ਸਮਾਨ ਖਰੀਦਣਾ ਤੇ ਇੱਥੇ ਪਹੁੰਚੋ ਬਾਈ ਹੁਣਾਂ ਕੋਲ, ਸਿਮਰਤ ਮਾਰਟ ਖੰਟ। ਕਹਿੰਦੇ ਜੀ ਲੁਧਿਆਣਾ ਚੰਡੀਗੜ੍ਹ ਹਾਈਵੇ ਹੈ।
ਲੁਧਿਆਣਾ ਚੰਡੀਗੜ੍ਹ ਹਾਈਵੇ ਸਾਹਮਣੇ ਕੋਆਪਰੇਟਿਵ ਬੈਂਕ ਆ ਜੀ, ਉਹਦੇ ਬਿਲਕੁਲ ਸਾਹਮਣੇ ਆ ਜੀ।
ਜੀ, ਹੋਰ ਕਿਹੜਾ ਸਮਾਨ ਹੈ ਬਾਈ ਆਪਣੇ ਕੋਲ?
ਆਪਣੇ ਕੋਲ ਵੀਰ ਜੀ ਹੋਰ ਸਾਰਾ ਸਮਾਨ ਹੁੰਦਾ, ਜਿੱਦਾਂ ਵਿਮ ਟੱਬ ਆ ਗਿਆ ਜੀ, ਭਾਂਡੇ ਮਾਂਜਣ ਜਿਹੜਾ ਨਾਰਮਲ ਮਾਰਕੀਟ ਰੇਟ 60 ਰੁਪਏ ਆ, ਆਪਣੇ ਕੋਲ ਸਿਰਫ 50 ਰੁਪਏ ਦੇ ਵਿੱਚ ਮਿਲੂਗਾ ਜੀ।
ਜੀ।
ਠੀਕ ਹੈ ਜੀ। ਸੈਨੀ ਫਰੈਸ਼ ਆ ਜੀ, ਟਾਇਲਟ ਕਲੀਨਰ ਆ ਜੀ, ਇੱਕ ਨਾਲ ਇੱਕ ਫ੍ਰੀ ਮਿਲੂਗੀ ਜੀ।
ਜੀ।
ਠੀਕ ਹੈ ਜੀ। ਉਹਦੇ ਬਾਅਦ ਹਾਰਪਿਕ ਆ ਜੀ, ਬ੍ਰਾਂਡ ਦੇ ਵਿੱਚ ਆ, 235 ਰੁਪਏ MRP ਆ, ਆਪਣੇ ਕੋਲ 200 ਰੁਪਏ ਦੇ ਵਿੱਚ ਮਿਲੂਗੀ ਜੀ।
ਬਾਈ, ਡਿਸਕਾਊਂਟ ਕੀਤਾ ਹੋਇਆ?
ਇਹ ਫੁੱਲ ਡਿਸਕਾਊਂਟ ਆ ਜੀ, ਦੀਵਾਲੀ ਤੱਕ ਸਾਰਾ ਡਿਸਕਾਊਂਟ ਰਹੇਗਾ। ਦੀਵਾਲੀ ਤੱਕ ਤਾਂ ਹੈ, ਉਸ ਤੋਂ ਬਾਅਦ ਵੀ ਇਹ ਪੂਰਾ ਡਿਸਕਾਊਂਟ ਰਹੇਗਾ ਜੀ।
ਮਤਲਬ ਕਿ ਡਿਸਕਾਊਂਟ ਚੱਲੂਗਾ?
ਸਾਡਾ ਫੁੱਲ ਹੀ ਡਿਸਕਾਊਂਟ ਹੀ ਚੱਲਦਾ ਜੀ ਸਾਰਾ।
ਜੀ।
ਉਹਦੇ ਬਾਅਦ ਕੰਫਰਟ ਆ, ਕੰਫਰਟ ਦੇ ਵਿੱਚ ਵੀ 235 ਰੁਪਏ ਪ੍ਰਿੰਟ ਆ ਜੀ, ਤੇ ਆਪਾਂ 200 ਰੁਪਏ ਦੇ ਵਿੱਚ ਦਵਾਂਗੇ ਜੀ ਉਹ। ਠੀਕ ਹੈ ਜੀ। ਹੈਂਡ ਵਾਸ਼ ਆ ਜੀ, ਇੱਕ ਦੇ ਇੱਕ ਨਾਲ ਫ੍ਰੀ ਆ ਜੀ।
ਜੀ।
ਠੀਕ ਹੈ ਜੀ। ਪਰੇਲਾ ਲਿਕੁਇਡ ਸੋਪ ਆ ਜੀ, ਤੇ 205 ਰੁਪਏ ਪ੍ਰਿੰਟ ਆ, 170 ਰੁਪਏ ਦੇ ਵਿੱਚ ਆ ਜੀ। ਠੀਕ ਹੈ ਜੀ। ਦੂਸਰਾ ਆਪਣੇ ਕੋਲ ਓਡੋਨਿਲ ਦੀਆਂ ਰੂਮ ਸਪਰੇ ਹੈਗੀਆਂ ਜੀ, ਇੱਕ ਨਾਲ ਇੱਕ ਫ੍ਰੀ ਆ ਜੀ। ਆਟੋਮੇਟਡ ਮਸ਼ੀਨਾਂ ਹੈਗੀਆਂ ਜੀ, 650 ਰੁਪਏ ਪ੍ਰਿੰਟ ਆ, ਆਪਣੇ ਕੋਲ ਸਿਰਫ 450 ਰੁਪਏ ਦੇ ਵਿੱਚ ਮਿਲੂਗੀ ਜੀ।
ਜੀ, ਮਤਲਬ ਕਿ ਬਹੁਤ ਘੱਟ ਰੇਟ ਕੀਤਾ।
ਬਹੁਤ ਹੀ ਘੱਟ ਰੇਟ ਆ ਜੀ। ਜਿੰਨੀਆਂ ਵੀ ਆਪਣੇ ਕੋਲ ਡਿਸਕਾਊਂਟ, ਸਾਰਾ ਕੁਝ ਡਿਸਕਾਊਂਟ ਰੇਟ ਤੇ ਆ।
ਘਰ ਦਾ ਜਿੰਨਾ ਸਮਾਨ ਹੋ ਗਿਆ, ਸਾਰਾ ਮਿਲੂਗਾ?
ਹਾਂਜੀ ਹਾਂ, ਘਰ ਦਾ ਸਾਰਾ ਸਮਾਨ ਮਿਲੂਗਾ। ਜਿੰਨੇ ਵੀ ਆਪਣੇ ਕੋਲ ਸਰਫ ਆ ਜੀ, ਅੱਧਾ kilo, kilo, 4 kilo, 5 kilo, 7 kilo, Tide, Surf Excel, ਠੀਕ ਆ ਜੀ, ਰਿਨ ਤੇ ਆਪਣਾ ਦੂਜਾ ਤੁਹਾਡੇ ਕੀ ਕਹਿੰਦੇ ਸਹੇਲੀ ਵੀਲ, ਇਹ ਸਾਰਾ ਹੀ ਮਿਲੇਗਾ ਜੀ।
ਤੇ ਬਾਈ ਦਾਲਾਂ ਵੀ ਰੱਖੀ ਹੋਈ ਸਾਰੀਆਂ?
ਹਾਂਜੀ ਹਾਂ, ਦਾਲਾਂ ਆਪਣੇ ਕੋਲ ਸਾਰੀਆਂ। ਨਾਰਮਲ ਤੁਸੀਂ ਕੀ ਦੇਖੋਗੇ ਨਾ, ਮਾਰਟ ਦੇ ਵਿੱਚ ਪਾਈਆ ਦੀ ਪੈਕਿੰਗ ਨਹੀਂ ਹੁੰਦੀ, ਛੋਟੀ ਫੈਮਲੀਆਂ ਹੁੰਦੀਆਂ ਜਿਹੜੀਆਂ। ਆਪਣੇ ਕੋਲ ਪਾਈਆ ਦੀ ਪੈਕਿੰਗ, ਅੱਧਾ ਕਿਲੋ ਦੀ ਪੈਕਿੰਗ ਤੇ ਕਿਲੋ ਦੀ ਪੈਕਿੰਗ, ਸਾਰੀਆਂ ਪੈਕਿੰਗਾਂ ਅਵੇਲੇਬਲ ਹੋਣਗੀਆਂ ਜੀ, ਜਿਹਦੇ ਵਿੱਚ ਆਪਣੀ ਸਾਰੀਆਂ ਦਾਲਾਂ ਤਕਰੀਬਨ ਤਕਰੀਬਨ 100 ਰੁਪਏ ਤੋਂ ਥੱਲੇ ਹੀ ਆ। ਕੋਈ ਵੀ ਆਪਣੇ ਕੋਲ ਇਹ ਨਹੀਂ ਹੈਗਾ, ਕੋਈ ਇੱਕ ਅੱਧੀ ਕੋਈ ਰਾਜਮਾ ਟਾਈਪ ਕੁਝ ਹੋਊ ਜਿਹੜਾ 115 ਰੁਪਏ ਕਿਲੋ, ਬਾਕੀ 100 ਰੁਪਏ ਕਿਲੋ ਮੂੰਗੀ ਮਸਰੀ ਆ, ਕਾਲੇ ਛੋਲੇ ਹੋ ਗਏ 80 85 ਰੁਪਏ ਕਿਲੋ ਹੈ ਜੀ। ਠੀਕ ਆ ਜੀ, ਚਿੱਟੇ ਛੋਲੇ ਹੋ ਗਏ, ਉਹ ਵੀ ਆਪਣੇ ਕੋਲ 90 ਰੁਪਏ ਕਿਲੋ ਆ।
ਬਾਈ ਆਪ ਪੈਕਿੰਗ ਕਰਦੇ ਹੋ ਸਾਰੀ ਇਹ?
ਸਾਰੀ ਫੁੱਲ ਆਪਣੀ ਪੈਕਿੰਗ ਆ ਜੀ। ਰਾਣੀ ਦੀਆਂ ਸਪੈਸ਼ਲ ਦਾਲਾਂ ਜੀ, ਕੋਈ ਵੀ ਲੋਕਲ ਬ੍ਰਾਂਡ ਨਹੀਂ ਹੁੰਦਾ ਜੀ।
ਜੀ ਬਾਈ, ਆਹ ਤੇਲ ਵਗੈਰਾ ਰੱਖੇ ਹੋਏ ਨੇ?
ਤੇਲ ਵਗੈਰਾ ਸਾਰਾ ਆਪਣੇ ਕੋਲ ਸਾਰਾ ਸਮਾਨ ਮਿਲੂਗਾ ਜੀ।
ਸਮਾਨ ਰੱਖਿਆ ਹੋਇਆ?
ਡਾਲਡਾ ਘੀ ਵਗੈਰਾ ਹੋ ਗਿਆ, ਤੇਲ ਸਰੋਂ ਦਾ ਹੋ ਗਿਆ, ਕੱਚੀ ਘਾਣੀ ਹੋ ਗਈ, ਦੇਸੀ ਘੀ ਵਗੈਰਾ ਹੋ ਗਿਆ। ਇਹਦੇ ਵਿੱਚ ਵੀ ਆਪਣੇ ਕੋਲ ਛੋਟੀ ਪੈਕਿੰਗ ਤੋਂ ਲੈ ਕੇ ਬੜੀ ਪੈਕਿੰਗ ਤੱਕ ਸਾਰਾ ਹੈ, ਵੀ ਸਾਰੀ ਹਰ ਇੱਕ ਫੈਮਿਲੀ ਆਪਣੇ ਕੋਲ ਤੋਂ ਬਾਏ ਕਰ ਸਕੇ, ਚਾਹੇ ਉਹ ਕੋਈ ਛੋਟੀ ਫੈਮਿਲੀ ਹੈ, ਵੱਡੀ ਫੈਮਿਲੀ ਹੈ, ਚਾਹੇ ਕੋਈ ਜੁਆਇੰਟ ਫੈਮਿਲੀ ਹੈ ਜੀ।
ਇੱਕ ਵਾਰ ਐਡਰੈਸ ਸਮਝਾ ਦਿਓ ਵੀ ਪਹੁੰਚਣਾ ਕਿੱਥੇ ਹੈ।
ਆਪਣਾ ਐਡਰੈਸ ਆ ਜੀ ਪਿੰਡ ਖੰਟ, ਸਿਮਰਤ ਮਾਰਟ, ਮੇਨ ਰੋਡ ਦੇ ਉੱਪਰ ਆਪਣੀ ਦੁਕਾਨ ਆ ਜੀ, ਸਾਹਮਣੇ ਕੋਆਪਰੇਟਿਵ ਬੈਂਕ ਦੇ ਜੀ।
ਜੇ ਗੱਲ ਕਰੀਏ ਜਦੋਂ ਆਪਾਂ ਖਮਾਣੋ ਨੂੰ ਜਾਂਦੇ ਆ ਤੇ ਖੰਟ ਪਿੰਡ ਆਉਂਦਾ।
ਹਾਂਜੀ ਹਾਂ ਜੀ, ਆਪਾਂ ਮੋਰਿੰਡੇ ਤੋਂ, ਹਾਂ, ਮੋਰਿੰਡੇ ਤੋਂ ਤਕਰੀਬਨ 4-5 ਕਿਲੋਮੀਟਰ ਆ, ਖਮਾਣੋ ਤੋਂ 5-6 ਕਿਲੋਮੀਟਰ ਆ, ਤਾਂ ਸੈਂਟਰ ਦੇ ਵਿੱਚ ਆਪਣਾ ਪਿੰਡ ਆ ਜੀ।
ਤੇ ਕਹਿੰਦੇ ਜੀ ਖੰਟ ਦੇ ਨੇੜੇ ਜਿੰਨੇ ਵੀ ਨੇ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਡੇ ਪਿੰਡ ਨੇੜੇ ਖੰਟ ਦੇ ਵਿੱਚ ਸਿਮਰਤ ਮਾਰਟ ਵਾਲਿਆਂ ਨੇ ਕਹਿੰਦੇ ਬਹੁਤ ਵੱਡੀ ਆਫਰ ਲੱਗੀ ਹੋਈ ਹੈ। 2000 ਤੋਂ ਉੱਪਰ ਦੀ ਸ਼ਾਪਿੰਗ ਕਰੋਗੇ ਤਾਂ ਕਹਿੰਦੇ ਜੀ ਤੁਹਾਨੂੰ LG machine, LED, ਹੋਰ ਕਈ ਇਨਾਮ ਨਿਕਲਣਗੇ। ਸੋ ਵੱਧ ਤੋਂ ਵੱਧ ਇੱਥੇ ਆਣ ਕੇ ਸ਼ਾਪਿੰਗ ਕਰੋ ਤੇ ਭਰਾ ਦੀ ਸਹਿਯੋਗ ਕਰੋ। ਸੋ ਪੰਜਾਬੀ ਵੀਰ ਨੇ, ਆਪਣੇ ਬਾਈ ਨੇ ਨਵਾਂ ਕੰਮ ਖੋਲ੍ਹਿਆ, ਸਾਨੂੰ ਸਪੋਰਟ ਕਰਨੀ ਬਣਦੀ ਹੈ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਸਿਮਰਤ ਮਾਰਟ ਖੰਟ ਦੇ ਵਿੱਚ ਪਹੁੰਚੋ ਜੀ। ਧੰਨਵਾਦ। ਕਰੀਏ ਡੈਕੋਰੇਸ਼ਨ ਦਾ ਸਮਾਨ ਤੁਸੀਂ ਰੱਖਿਆ, LED lights ਵੀ ਰੱਖੀ ਹੋਈਆਂ, ਲੜੀਆਂ ਵਗੈਰਾ?
LED lights ਵੀ ਆਪਣੇ ਕੋਲ ਸਾਰੀ ਹੁੰਦੀ ਹੈ, ਛੋਟੇ ਸਾਈਜ਼ ਤੋਂ ਲੈ ਕੇ 200 250 ਫੁੱਟ ਤੱਕ ਆਪਣੇ ਕੋਲ LED light ਮਿਲ ਜੂਗੀ ਜੀ।
ਮਤਲਬ ਕਿ ਪੂਰੀ ਲੈਂਥ ਦੀ ਮਿਲੂਗੀ?
ਪੂਰੀ ਲੈਂਥ ਮਿਲ ਜੂਗੀ ਜੀ। ਜਾਲ ਹੁੰਦੇ ਆ, ਜਾਲ ਵੀ ਆਪਣੇ ਕੋਲ ਮਿਲ ਜਾਣਗੇ ਜੀ, ਜਿਹੜੇ ਸਪੈਸ਼ਲ ਜਾਲ ਆਉਂਦੇ ਆ ਲਗਾਉਣ।
ਜੀ, ਆਹ ਬਾਈ ਚੀਜ਼ਾਂ ਕਿਹੜੀ ਰੱਖੀ ਹੋਈ ਨਵੀਂ ਜੀ?
ਇਹ ਵੀਰ ਜੀ ਦੀਵਾਲੀ ਦਾ ਸਾਰੀ ਆਪਣੇ ਕੋਲ ਆਈਟਮ ਆ ਚੁੱਕੀ ਆ ਜੀ, ਰੰਗੋਲੀ ਤੋਂ ਲੈ ਕੇ ਡੈਕੋਰੇਸ਼ਨ, ਫੁੱਲ, ਫਲਾਵਰ, ਮੋਮਬੱਤੀ ਵਗੈਰਾ, ਸਾਰਾ A to Z ਆਪਣੇ ਕੋਲ ਸਮਾਨ ਆ ਚੁੱਕੇ ਆ ਜੀ। ਜਿਹਦੇ ਵਿੱਚ ਤੁਹਾਨੂੰ ਜੀ ਆਪਣੇ ਕੋਲ ਜਿਹੜੀ ਵੀ ਡੈਕੋਰੇਸ਼ਨ ਆ, ਦੇਖੋ ਕਿੰਨੀ ਸੋਹਣੀ ਸੋਹਣੀ ਡੈਕੋਰੇਸ਼ਨ ਆ ਰੱਖੀ ਹੈ ਜੀ। ਹਾਂਜੀ। ਠੀਕ ਹੈ ਜੀ, ਇਹ ਤੁਹਾਨੂੰ 5 ਰੁਪਏ ਤੋਂ ਲੈ ਕੇ ਉੱਪਰ ਨੂੰ ਤੁਸੀਂ ਜਿੰਨੀ ਕਹੋਗੇ ਜੀ, ਉਨੇ ਦੀ ਤੁਹਾਨੂੰ ਆ ਸਾਡੇ ਕੋਲ ਮਿਲ ਜੂਗੀ। 5 ਰੁਪਏ, 10 ਰੁਪਏ। ਇਹ ਦੇਖੋ, ਇਹ ਲਟਕਣ ਜਿਹੜੇ ਤੁਹਾਡੇ ਦਰਵਾਜ਼ਿਆਂ ਦੇ ਮੂਹਰੇ ਲਟਕਾਉਣ ਵਾਲੇ ਹੁੰਦੇ ਆ ਜੀ। ਠੀਕ ਹੈ ਜੀ, ਇਹ ਸਿਰਫ 60 ਰੁਪਏ ਦਾ ਪੀਸ ਹੈ ਜੀ ਆਪਣੇ ਕੋਲ।
60 ਰੁਪਏ ਦਾ।
60 ਰੁਪਏ ਦੇ ਵਿੱਚ ਤੁਹਾਨੂੰ ਮਿਲ ਜੂਗਾ। ਮਾਰਕੀਟ ਦੇ ਵਿੱਚ ਤੁਹਾਨੂੰ ਇਹੀ ਪੀਸ 150 200 ਰੁਪਏ ਦਾ ਮਿਲੂਗਾ ਜੀ।
ਓਕੇ, ਇਹ ਸਿਰਫ ਆਪਣੇ ਕੋਲ ਖੰਟ ਵਿੱਚ ਮਿਲਣਗੇ?
ਇਹ ਤੁਹਾਨੂੰ ਆਪਾਂ ਨੂੰ ਖੰਟ ਦੇ ਵਿੱਚ ਤੁਹਾਨੂੰ ਇਹ ਰੇਟ ਮਿਲੂਗਾ ਜੀ। ਉਸ ਤੋਂ ਬਾਅਦ ਜਿਹੜੇ ਗੇਂਦੇ ਵਾਲੇ ਫਲਾਵਰ ਵਾਲੇ ਆਉਂਦੇ ਆ ਜੀ, ਇਹ ਲੜੀ ਮਾਰਕੀਟ ਦੇ ਵਿੱਚ 40 ਤੋਂ 50 ਰੁਪਏ ਦੀ ਸੇਲ ਹੁੰਦੀ ਆ। ਆਪਣੇ ਕੋਲ ਤੁਹਾਨੂੰ ਇਹ 50 ਰੁਪਏ ਦੇ ਦੋ ਪੀਸ ਮਿਲਣਗੇ ਜੀ।
ਜੀ, ਤੇ ਬਾਈ ਪਿੱਛੇ ਕਾਪੀਆਂ, ਕਿਤਾਬਾਂ, ਪੈਨਸਲਾਂ ਰੱਖੀਆਂ ਹੋਈਆਂ ਬੱਚੇ ਦੀ, ਇਹ ਵੀ ਮਿਲਦੀ ਆਪਣੇ ਕੋਲ?
ਹਾਂਜੀ ਹਾਂ, ਬੱਚਿਆਂ ਦਾ ਆਪਣੇ ਕੋਲ ਸਾਰੀ ਸਟੇਸ਼ਨਰੀ ਹੁੰਦੀ ਆ, ਕਾਪੀਆਂ, ਕਿਤਾਬਾਂ, 10 ਰੁਪਏ ਤੋਂ ਲੈ ਕੇ 100, 150, 200 ਤੱਕ ਦੀ ਜਿਹੜੀ ਮਰਜ਼ੀ ਕਾਪੀ ਆਪਣੇ ਕੋਲ ਲੈ ਲਓ। ਪੈਨ ਜਿਹੜਾ ਮਰਜ਼ੀ ਮਿਲ ਜੂਗਾ ਜੀ। ਤੇ ਉਸ ਤੋਂ ਇਲਾਵਾ ਬੱਚਿਆਂ ਦੇ ਹੋਰ ਵੀ ਕਲਰ ਵਗੈਰਾ, ਪੈਨ ਜੋ ਰੇਜ਼ਰ, ਸਕੇਲ ਵਗੈਰਾ, ਸਾਰੀ ਆਈਟਮ ਆਪਣੇ ਕੋਲ ਮੌਜੂਦ ਹੁੰਦੀ ਆ ਜੀ। ਤੇ ਬੱਚਿਆਂ ਦੇ, ਛੋਟੇ ਬੱਚਿਆਂ ਲਈ ਡਾਇਪਰ ਵਗੈਰਾ ਜਿੰਨੇ ਵੀ ਹੈਗੇ, ਸਾਰੇ ਡਿਸਕਾਊਂਟ ਰੇਟ ਤੇ ਆ ਜੀ। 20 ਤੋਂ 25% ਸਾਰਿਆਂ ਤੇ ਡਿਸਕਾਊਂਟ ਆ ਜੀ। ਜਿਹੜਾ 425 ਰੁਪਏ ਵਾਲਾ, ਉਹ ਸਾਨੂੰ 350 ਰੁਪਏ ਦਾ ਸਾਡੇ ਕੋਲ ਮਿਲੂਗਾ ਜੀ।
ਜੀ।
ਤੇ 399 ਵਾਲਾ ਉਹ ਤੁਹਾਨੂੰ ਸਾਡੇ ਕੋਲ 250 ਰੁਪਏ, ਸੌਰੀ, 350 ਰੁਪਏ ਦਾ ਮਿਲੂਗਾ ਜੀ।
ਜੀ।
ਠੀਕ ਆ ਜੀ। ਜੇ ਕੱਲੀ ਵੱਡੀ ਤੇ ਨਹੀਂ, ਆਪਣੇ ਕੋਲ ਛੋਟੀ ਪੈਕਿੰਗ ਦੇ ਵੀ ਸਾਰਿਆਂ ਤੇ ਡਿਸਕਾਊਂਟ ਆ ਜੀ। ਜਿਹੜਾ 125 ਰੁਪਏ ਵਾਲਾ 110 ਰੁਪਏ ਦਾ ਮਿਲੂਗਾ ਜੀ, ਜਿਹੜਾ 100 ਰੁਪਏ ਵਾਲਾ 90 ਰੁਪਏ ਦਾ ਮਿਲੂਗਾ ਜੀ, ਤੇ ਜਿਹੜਾ 120 ਰੁਪਏ ਵਾਲਾ ਉਹ 105 ਰੁਪਏ ਦਾ ਮਿਲੂਗਾ ਜੀ।
ਭਾਜੀ, ਆਹ ਨੈਪਕਿਨ ਵਗੈਰਾ ਰੱਖੇ ਨੇ, ਇਹ ਵੀ ਆਪਣੇ ਕੋਲ ਮਿਲਦੇ ਨੇ
ਇਹ ਨੈਪਕਿਨ ਵਗੈਰਾ ਸਾਰਾ ਜਿੱਦਾਂ ਵਿਆਹ ਸ਼ਾਦੀ ਦੇ ਪ੍ਰੋਗਰਾਮ ਲਈ ਹੁੰਦਾ ਜੀ, ਉਹਦੇ ਲਈ ਵੀ ਆਪਣੇ ਕੋਲ ਸਾਰਾ ਘੀ ਵਗੈਰਾ, ਚੀਨੀ, ਬੜੇ ਪੈਕਿੰਗ, ਟੀਨ ਵਗੈਰਾ ਸਾਰਾ ਅਵੇਲੇਬਲ ਹੁੰਦਾ ਜੀ।
ਠੀਕ ਹੈ।
ਉਹ ਵੀ ਸਾਰਾ ਆਪਾਂ ਡਿਸਕਾਊਂਟ ਰੇਟ ਤੇ ਦਵਾਂਗੇ ਜੀ। MDH ਵਗੈਰਾ ਦੇ ਮਸਾਲੇ, ਕੈਚ ਦੇ ਮਸਾਲੇ, ਉਹ ਵੀ 10 ਤੋਂ 15% ਡਿਸਕਾਊਂਟ ਰੇਟ ਤੇ ਆ ਜੀ। ਕਿਸੇ ਨੂੰ ਵੀ ਪ੍ਰੋਗਰਾਮ ਲਈ, ਉਹਦੇ ਲਈ ਆਪਣਾ ਕੋਲਡ ਡਰਿੰਕ ਵਗੈਰਾ, ਪਾਣੀ ਦੀ ਛੋਟੀ ਪੈਕਿੰਗ ਸਾਰੀ ਆਪਣੇ ਕੋਲ ਅਵੇਲੇਬਲ ਹੁੰਦੀ ਹੈ ਜੀ।
ਸਾਰਾ ਕੁਛ ਆਪਣੇ ਕੋਲ ਸਿਮਰਤ ਮਾਰਟ ਤੇ ਮਿਲੂ, ਖੰਟ ਵਿੱਚ
ਸਾਰਾ ਤੁਹਾਨੂੰ ਖੰਟ ਸਿਮਰਤ ਮਾਰਟ ਤੇ ਮਿਲ ਜੂਗਾ ਜੀ।
ਜੀ ਜ਼ਰੂਰ। ਵੀ ਰੱਖੇ ਹੋਏ ਨੇ ਆਪਾਂ?
ਹਾਂਜੀ, ਆ ਪਰਫਿਊਮ ਆਪਣੇ ਕੋਲ ਲੇਡੀਜ਼ ਵੀ ਮਿਲ ਜੂਗੇ ਤੇ ਜੈਂਟਸ ਵੀ ਮਿਲ ਜੂਗੇ, ਠੀਕ ਹੈ ਜੀ। ਆਪਣੇ ਕੋਲ ਡਿਊ ਵੀ ਅਵੇਲੇਬਲ ਆ ਤੇ ਪਰਫਿਊਮ ਵੀ ਅਵੇਲੇਬਲ ਆ, ਜਿਹੜੇ ਸਾਰੇ ਕੀ MRP ਤੋਂ 35-40% ਡਿਸਕਾਊਂਟ ਤੇ ਹੀ ਮਿਲਣਗੇ ਜੀ।
ਜੀ।
ਦੂਸਰਾ, ਜਿਹੜੀ ਹੇਅਰ ਸਪਰੇ ਸਭ ਤੋਂ ਵੱਧ ਵਿਕਦੀ ਹੈ ਜੀ ਇੰਜੋ ਦੀ, ਮਾਰਕੀਟ 'ਚ ਕਿਤੇ ਨਹੀਂ ਮਿਲੂਗੀ ਜੀ, ਸਾਡੇ ਕੋਲ ਸਿਰਫ ਤੁਹਾਨੂੰ 70 ਰੁਪਏ ਦੇ ਵਿੱਚ ਪੀਸ ਮਿਲੂਗਾ ਜੀ।
ਤੇ ਬਾਈ ਕੋਲਗੇਟ ਵੀ ਰੱਖੇ ਹੋਏ ਨੇ ਆਪਾਂ ਛੋਟੇ ਵੱਡੇ ਸਾਰੇ?
ਕੋਲਗੇਟ ਆ ਜੀ ਸਾਰੀ, ਵੱਡੀ ਵੀ ਹੈਗੀ ਆ, ਛੋਟੀ ਵੀ ਹੈਗੀ ਆ। ਕੋਲਗੇਟ ਤੇ ਵੀ ਤੁਹਾਨੂੰ ਫੁੱਲ ਡਿਸਕਾਊਂਟ ਮਿਲੂਗਾ ਜੀ। ਕੋਈ ਵੀ MRP ਦੀ ਆਈਟਮ ਨਹੀਂ ਹੈਗੀ। ਬਾਕੀ ਕਰੀਮ, ਵਾਸਲੀਨ ਵਗੈਰਾ, ਠੀਕ ਆ ਜੀ, ਮੋਇਸਚਰਾਈਜ਼ਰ ਕਰੀਮ, ਬਲੀਚ ਵਗੈਰਾ, ਇਹ ਸਾਰੀ ਆਪਣੇ ਕੋਲ ਅਵੇਲੇਬਲ ਹੁੰਦੀ ਹੈ ਜੀ।
ਬਈ ਆਲ ਮਲਟੀ ਸਟੋਰ ਹੈ।
ਮਲਟੀ ਸਟੋਰ ਆ ਜੀ, ਜੋ ਤੁਹਾਨੂੰ ਸਾਰਾ ਕੁਝ ਮਿਲ ਜੂਗਾ। ਇਸ ਤੋਂ ਇਲਾਵਾ ਆਪਣੇ ਕੋਲ ਪਲਾਸਟਿਕ ਦੇ ਵਿੱਚ ਬਾਲਟੀਆਂ, ਡਸਟਬਿਨ, ਠੀਕ ਆ ਜੀ, ਤੁਹਾਡੇ ਟਾਇਲਟ ਕਲੀਨਰ ਵਗੈਰਾ, ਜਿਹੜੇ ਜੋ ਵੀ ਯੂਜ਼ ਹੋਣੇ ਆ, ਵਾਈਪਰ ਵਗੈਰਾ, ਸਾਰੇ ਆਪਣੇ ਕੋਲ ਅਵੇਲੇਬਲ।
ਸਰਫ ਨਾਲ ਵੀ ਆਫਰ ਚੱਲ ਰਹੀ ਹੈ?
ਹਾਂਜੀ ਹਾਂ, ਸਰਫ ਨਾਲ ਕੰਪਨੀ ਵੱਲੋਂ ਹੀ ਆਫਰ ਆ ਜੀ। ਜਿੱਦਾਂ ਕਿ ਸਹੇਲੀ ਸਰਫ ਆ, ਇਹਦੇ ਨਾਲ ਤੁਹਾਨੂੰ ਇੱਕ ਬਾਕਸ ਫ੍ਰੀ ਮਿਲੂਗਾ ਜੀ।
ਹਾਂਜੀ।
ਟਾਈਡ ਸਰਫ ਆ ਜੀ, ਇਹਦੇ ਨਾਲ ਬਾਲਟੀ ਫ੍ਰੀ ਆ ਜੀ। ਮਿਸਟਰ ਵਾਈਟ ਆ ਜੀ, ਇਹਦੇ ਨਾਲ ਬਾਕਸ ਫ੍ਰੀ ਆ ਜੀ। ਤੇ ਇੱਕ ਸਹੇਲੀ ਸਰਫ ਦੀ ਹੋਰ ਆਫਰ ਆ ਜੀ, ਉਹ 4 ਕਿਲੋ ਨਾਲ ਜੇ ਤੁਸੀਂ ਸਟੂਲ ਲੈਣਾ ਚਾਹੁੰਦੇ ਹੋ, ਸਟੂਲ ਵੀ ਮਿਲ ਜੂਗਾ, ਬਾਕਸ ਲੈਣਾ ਚਾਹੁੰਦੇ ਹੋ, ਬਾਕਸ ਮਿਲ ਜੂਗਾ ਜੀ। ਇਹਦੇ ਵਿੱਚ ਆਪਸ਼ਨ ਹੈਗੀ ਦੋਨਾਂ ਦੇ ਵਿੱਚ ਜੀ।
ਲੁਧਿਆਣਾ ਤੋਂ ਚੰਡੀਗੜ੍ਹ ਹਾਈਵੇ ਦੇ ਉੱਪਰ ਖੜੇ ਆ, ਪਿੰਡ ਖੰਟ ਦੇ ਵਿੱਚ ਸਿਮਰਤ ਮਾਰਟ ਕਰਿਆਨੇ ਦਾ ਬਹੁਤ ਵੱਡਾ ਸ਼ੋਰੂਮ ਹੈ ਤੇ ਬਾਈ ਹੁਣਾਂ ਨੇ ਆਫਰ ਲਗਾਈ ਹੋਈ ਹੈ ਦੀਵਾਲੀ ਨੂੰ ਲੈ ਕੇ। ਕਹਿੰਦੇ ਜੀ 2000 ਤੋਂ ਉੱਪਰ ਸ਼ਾਪਿੰਗ ਕਰੋ ਤੇ ਅਨੇਕਾਂ ਜਿਹੜੇ ਇਨਾਮ ਕੱਢੇ ਜਾਣਗੇ। ਇੱਕ ਵਾਰ ਐਡਰੈਸ ਸਮਝਾ ਦੇਵਾਂ, ਇਹ ਰੋਡ ਸਾਹਮਣੇ ਚੰਡੀਗੜ੍ਹ ਨੂੰ ਜਾ ਰਿਹਾ ਹੈ, ਜਿੱਧਰ ਨੂੰ ਕੈਮਰਾ ਵੱਜ ਰਿਹਾ, ਤੇ ਆਪੋਜ਼ਿਟ ਸਾਈਡ ਜੇ ਗੱਲ ਕਰੀਏ, ਇਹ ਲੁਧਿਆਣਾ ਵਾਲੀ ਸਾਈਡ ਹੈ ਤੇ ਪਿੰਡ ਖੰਟ ਦੇ ਬਿਲਕੁਲ ਸਾਹਮਣੇ ਕੋਆਪਰੇਟਿਵ ਬੈਂਕ ਹੈ। ਇਸ ਦੇਖ ਸਕਦੇ ਹੋ ਤਸਵੀਰਾਂ, ਸਿਮਰਤ ਮਾਰਟ ਮਾਰਕੀਟ ਖੰਟ ਦੇ ਵਿੱਚ ਤਸਵੀਰਾਂ ਨੇ, ਸਾਹਮਣੇ ਤਸਵੀਰਾਂ ਦੇਖ ਸਕਦੇ ਹੋ। ਜਗਰਾਜ ਸਿੰਘ ਹੋਣਾਂ ਨਾਲ ਤੁਸੀਂ ਇੱਥੇ ਆਣ ਕੇ ਸੰਪਰਕ ਕਰ ਸਕਦੇ ਹੋ। ਕੋਈ ਵੀ ਚੀਜ਼ ਲੈਣੀ ਹੈ, ਮਲਟੀ ਸਟੋਰ ਹੈ ਤੇ ਵੱਡਾ ਸਟੋਰ ਹੈ ਕਰਿਆਨੇ ਦਾ, ਆਲ ਸਮਾਨ ਜਿਹੜਾ ਘਰ ਦੇ ਵਿੱਚ ਜ਼ਰੂਰਤ ਹੁੰਦੀ ਹੈ, ਸਾਰਾ ਸਮਾਨ ਇੱਥੇ ਮਿਲਦਾ।